ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਇਸ ਟਾਈਮ ਅਸੀਂ ਦੁਬਾਰਾ ਤੋਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ ਬੇਗੋਵਾਲ ਪਧਾਸ ਚੌਂਕ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਬਾਬਾ ਸ੍ਰੀ ਚੰਦ ਦਵਾਖਾਨੇ ਦੇ ਵਿੱਚ ਪਹੁੰਚੇ ਹਾਂ, ਡਾਕਟਰ ਜਸਵੰਤ ਹੋਣਾ ਦੇ ਕੋਲ ਜਿਹੜਾ ਪਹੁੰਚੇ ਹਾਂ। ਤੁਹਾਨੂੰ ਦੱਸ ਦਈਏ ਕਿ ਗੋਡੇ, ਮੋਢੇ ਤੇ ਸਰਵਾਈਕਲ ਦਾ ਜਿਹੜਾ ਆ ਇੱਥੇ ਬੜੇ ਵਧੀਆ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਆ। ਬਹੁਤ ਦੂਰੋਂ ਦੂਰੋਂ ਜਿਹੜੇ ਆ ਮਰੀਜ਼ ਆਉਂਦੇ ਆ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਕਿ ਬਹੁਤ ਸਾਰੇ ਮਰੀਜ਼ ਜਿਹੜੇ ਆ ਆਪਣੀ ਵੇਟਿੰਗ ਦੇ ਵਿੱਚ ਵੀ ਨੇ ਤੇ ਲਗਾਤਾਰ ਜਿਹੜਾ ਆ ਇੱਥੇ ਕੰਮ ਵੀ ਹੋ ਰਿਹਾ ਆ। ਅੰਦਰ ਡਾਕਟਰ ਸਾਹਿਬ ਜਿਹੜੇ ਨੇ ਉਹ ਆਪਣਾ ਜਿਹੜਾ ਆ ਕੰਮ ਕਰਦੇ ਪਏ ਆ। ਦੋਸਤੋ, ਇਸ ਟਾਈਮ ਅਸੀਂ ਲਗਾਤਾਰ ਜਿਹੜਾ ਤੁਹਾਨੂੰ ਜਿਹੜਾ ਦਿਖਾ ਰਹੇ ਆ, ਪਿਛਲੇ ਹਫਤੇ ਵੀ ਤੁਸੀਂ ਬਹੁਤ ਸਾਰੇ ਸਾਡੇ ਨਾਲ ਮਰੀਜ਼ ਦੇਖੇ, ਇਸ ਹਫਤੇ ਵੀ ਜਿਹੜਾ ਆ ਅਸੀਂ ਤੁਹਾਨੂੰ ਰੈਗੂਲਰ ਜਿਹੜੇ ਆ ਉਹ ਜਸਵੰਤ ਜੀ ਦੇ ਦਵਾਖਾਨੇ ਦੇ ਉੱਤੋਂ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਬੇਗੋਵਾਲ ਪਧਾਸ ਚੌਂਕ ਦੇ ਵਿੱਚ ਜਿਹੜਾ ਬਾਬਾ ਸ੍ਰੀ ਚੰਦ ਦਵਾਖਾਨਾ ਉੱਥੇ ਪਹੁੰਚੇ ਹੋਏ ਆ ਤੇ ਲਗਾਤਾਰ ਜਿਹੜੇ ਅਸੀਂ ਮਰੀਜ਼ਾਂ ਨੂੰ ਦੇਖਦੇ ਪਏ ਆ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਪਏ ਆ ਵੀ ਅੱਜ ਜਿਹੜਾ ਇੱਕ ਮਰੀਜ਼ ਹੋਰ ਦੇਖਿਆ ਗਿਆ ਆ ਇਹਨਾਂ ਬਾਰੇ।
ਇਹ ਮਰੀਜ਼ ਆ, ਇਹ ਪਿਛਲੀ ਵਾਰੀ ਤੁਰ ਨਹੀਂ ਸੀ ਸਕਦਾ, ਬਹੁਤ ਧੱਕੇ ਨਾਲ ਤੁਰਦੇ ਸੀ। ਕਿਉਂ ਬਈ, ਸਹੀ ਹੈ? ਧੱਕੇ ਨਾਲ ਤੁਰ ਕੇ ਆਏ ਸੀ ਨਾ?
ਹਾਂਜੀ।
ਅੱਜ ਕਿਵੇਂ ਤੁਰਦੇ?
ਅੱਜ ਮੈਂ ਠੀਕ ਹਾਂ ਬਹੁਤ।
ਕਿੰਨਾ ਠੀਕ ਹੋ?
ਹਾਂਜੀ, ਬਹੁਤ ਠੀਕ ਆ ਪੁੱਤ।
ਇਹ ਘੱਟੋ ਘੱਟ ਮੇਰੇ ਕੋਲ 60-70% ਠੀਕ ਹੈ, ਤਾਂ ਚਿਹਰਾ ਵੀ ਫਰਕ ਪੈ ਗਿਆ। ਠੀਕ ਹੈ, ਇਹ 2 ਕੁ ਮਹੀਨੇ ਦਵਾਈ ਲੈ।
ਕੀ ਕੀ ਪ੍ਰੋਬਲਮ ਹੈ ਜੀ ਜ਼ਿਆਦਾ?
ਪ੍ਰੋਬਲਮ ਇਹਦੇ ਲੱਕ 'ਚ ਸੀਗੀ, ਲੱਕ 'ਚ ਪ੍ਰੋਬਲਮ ਸੀ, ਲੱਕ ਦਾ ਜੁਆਇੰਟ ਦਾ ਗੈਪ ਘਟਿਆ ਸੀ ਦੋਨੇ ਪਾਸਿਓਂ, ਜਾਂ ਲੱਕ 'ਚ ਜਕੜਨ ਸੀ, ਟੁੱਟ ਗਈ ਨਾ ਜਕੜਨ। ਪੈਰੀਂ ਹੱਥ ਲਾ ਕੇ,
ਡਾਕਟਰ ਸਾਹਿਬ ਕਹਿ ਰਹੇ ਆ ਵੀ ਜਿਵੇਂ ਕਿ ਪਹਿਲਾਂ ਤੁਸੀਂ ਜਦੋਂ ਆਏ ਸੀ ਤੁਰਿਆ ਨਹੀਂ ਜਾਂਦਾ,
ਮੈਂ ਠੀਕ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਹਾਂ।
ਅੱਜ ਤੁਸੀਂ ਤੁਰ ਕੇ ਆਏ ਹੋ।
ਹਾਂਜੀ, ਮੈਂ ਤੁਰ ਕੇ ਆਈ ਹਾਂ।
ਪੈਰੀਂ ਹੱਥ ਲਾ ਕੇ ਦੇਖੋ, ਲਾਓ।
ਹਾਂਜੀ। ਨਹੀਂ ਲੱਗਦਾ ਪੈਰੀਂ ਹੱਥ ਤੇ।
ਠੀਕ, ਆਹ ਹਾਲਾਤ ਉਦੋਂ ਨਹੀਂ ਸੀ।
ਲੱਕ ਦੇ ਵਿੱਚ ਪ੍ਰੋਬਲਮ ਹੋਵੇ ਤੇ ਆਹ ਕੰਮ ਕਦੇ ਹੁੰਦਾ ਹੀ ਨਹੀਂ।
ਆ ਵੀ
ਆਪਾਂ ਬਹੁਤ ਜ਼ਿਆਦਾ ਦੇਖਿਆ ਕਿਉਂਕਿ ਮੇਰੇ ਮਾਤਾ ਸ਼੍ਰੀ ਨਾਲ ਵੀ ਇਸ ਤਰ੍ਹਾਂ ਪਿੱਛੇ ਜੀ ਹੋ ਗਿਆ ਸੀ ਤੇ ਜਦੋਂ ਲੱਕ ਦੇ ਵਿੱਚ ਜਿਹੜੀ ਦਰਦ ਨਿਕਲਦੀ ਹੈ ਉੱਥੇ ਆਪਾਂ ਕਦੇ ਵੀ ਜਿਹੜਾ ਆ ਝੁੱਕ ਕੇ ਜਿਹੜਾ ਕੋਈ ਚੀਜ਼ ਚੁੱਕਣੀ ਜਿਹੜੀ ਹੈ ਬੜੀ ਮੁਸ਼ਕਲ ਹੋ ਜਾਂਦੀ ਹੈ। ਉਹ ਚੀਜ਼ ਜਿਹੜੀ ਦੇਖੀ ਜਾ ਰਹੀ ਵੀ ਲੱਕ 'ਚ ਇੰਨਾ ਦਰਦ ਹੋਣ ਦੇ ਬਾਵਜੂਦ ਜੇ ਮਰੀਜ਼ ਕੋਲ ਤੁਰਿਆ ਨਾ ਜਾਂਦਾ ਹੋਵੇ ਤੇ ਮਰੀਜ਼ ਇਸ ਤਰ੍ਹਾਂ ਜਿਹੜਾ ਆ ਪੈਰੀ ਹੱਥ ਲਾ ਲੇ।
ਕਿਵੇਂ ਲੱਗ ਰਿਹਾ? 15 ਦਿਨ ਪਹਿਲਾਂ ਕਿਵੇਂ ਸੀ, ਅੱਜ ਕਿਵੇਂ?
ਹਾਂਜੀ, ਉਹ ਫਿਰ ਜ਼ਿਆਦਾ ਤੋੜ ਜਿੱਦਾਂ ਡਿੰਗੀ ਹੋ ਗਈ ਸੀ, ਉਹ ਥੋੜ੍ਹੀ ਸਿੱਧੀ ਹੋ ਗਈ। ਚਲੋ ਜਿੱਦਾਂ ਮਤਲਬ ਮੰਨ ਲਓ ਰੁਪਏ 'ਚ 50 ਪੈਸੇ ਦਾ ਫਰਕ ਪੈ ਗਿਆ ਹੈ ਨਾ, ਹੌਲੀ ਹੌਲੀ ਆਪੇ ਪੈ ਜਾਏਗਾ ਨਾ।
ਕਿੰਨਾ ਕੁ ਫਰਕ, ਕਿੰਨੇ ਪਰਸੈਂਟ ਫਰਕ ਹੈ?
ਉਹ ਹਾਂਜੀ, ਇੱਦਾਂ ਠੀਕ।
ਅੱਧਾ ਕੁ ਠੀਕ ਹੈਗਾ। ਇਹ ਵੀ ਇੱਕ ਮੇਰੀ ਭੈਣ ਆ, ਇਹ 50% ਠੀਕ ਆ 15 ਦਿਨਾਂ 'ਚ, ਤੇ ਅੱਜ ਫਿਰ ਫਿੱਟ ਕੀਤਾ, ਦਵਾਈ ਲੈਣ ਆਈ ਹੈ। ਠੀਕ ਹੈ, ਵਧੀਆ ਵਾ। ਤੇ ਇਹ ਇੱਥੋਂ ਹੀ ਆ। ਹਾਂ, ਪਰ ਇਹ ਕਹਿ ਲਾ ਵੀ ਮੈਂ ਇੱਥੇ ਸਵਾ ਸਾਲ ਇਹਦੇ ਗੁਆਂਢ ਬੈਠਾ, ਸਵਾ ਸਾਲ ਹੋ ਗਿਆ ਦੁਕਾਨ ਸਾਨੂੰ, ਤੇ ਇਹਨਾਂ ਨੂੰ ਪਤਾ ਨਹੀਂ ਸੀ।
ਕਿਉਂ ਬਈ, ਪਤਾ ਸੀ? ਇਹਦਾ ਨਾਂ ਅਸੀਂ ਰੱਖਿਆ ਜਸਵੀਰ ਦਾ, ਤੇ ਇਹਦਾ ਮੈਨੂੰ ਪਤਾ ਨਹੀਂ ਕੀ ਆ ਕਿ ਮੇਰੀ ਸਿਸਟਰ ਦੀ ਸ਼ਕਲ ਇਹਦੇ ਵਰਗੀ ਸੀ, ਤਾਂ ਇਹਦਾ ਨਾਂ ਜਸਵੀਰ ਰੱਖਿਆ ਸੀ। ਓਕੇ ਬੇਟਾ।
ਡਾਕਟਰ ਵੀ ਨਾਲੇ ਭਰਾਵਾਂ ਵਰਗੇ ਕੀ?
ਹਾਂਜੀ, ਨਹੀਂ, ਸੋਹਣਾ ਬੋਲਦੇ ਨੇ ਉਹ, ਭਰਾ ਵਾਂਗੂ ਬੋਲਣਗੇ ਤੇ ਭਰਾ ਹੀ ਲੱਗਣਗੇ, ਹਨਾ।
ਜਿਹੜਾ ਸਾਧ ਬੰਦਾ ਹੁੰਦਾ, ਉਹ ਜਿੱਥੇ ਬੈਠਾ ਉਹਦੇ ਉਹੀ ਮਾਂ ਪਿਓ, ਉਹੀ ਧੀ ਪੁੱਤ, ਉਹੀ ਭੈਣ ਭਾਈ। ਉਹ ਸਾਧ ਹੋਣ ਦਾ ਹੱਕਦਾਰ ਹੀ ਤਾਂ ਹੁੰਦਾ, ਠੀਕ ਹੈ। ਸਾਡੇ ਕੋਲ ਇਹੋ ਜਿਹੀਆਂ ਭੈਣਾਂ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ, ਠੀਕ ਹੈ। ਉਹ ਸਾਡਾ ਕੰਮ ਹੈ ਆਪਣੇ ਕੰਮ ਨੂੰ ਪੂਜਾ ਸਮਝ ਕੇ ਕਰੋ।
ਸਾਡੇ ਨਾਲ ਜਿਹੜੇ ਨੇ ਹੋਰ ਵੀ ਮਰੀਜ਼ ਇੱਥੇ ਲਗਾਤਾਰ ਜੁੜਦੇ ਪਏ ਨੇ। ਜਿਹੜੀ ਪ੍ਰੋਬਲਮ ਤੁਸੀਂ ਦੇਖਦੇ ਪਏ ਵੀ ਗੋਡਿਆਂ ਦੀ, ਮੋਢਿਆਂ ਦੀ ਜਿਹੜੀ ਪ੍ਰੋਬਲਮ ਆ, ਉਹੀ ਜ਼ਿਆਦਾਤਰ ਜਿਹੜੀ ਇੱਥੇ ਦੇਖਣ ਨੂੰ ਮਿਲਦੀ ਪਈ ਹੈ। ਗੋਡੇ ਮੋਢੇ ਜਿਹੜੇ ਆ ਲੋਕਾਂ ਦੇ ਜ਼ਿਆਦਾਤਰ, ਜਿਹੜੇ ਲੱਕ ਦੀ ਪ੍ਰੋਬਲਮ ਆ, ਜਿਹੜੀ ਗੋਡਿਆਂ ਦੀ ਪ੍ਰੋਬਲਮ ਆ, ਉਹੀ ਜ਼ਿਆਦਾ ਆ ਰਹੀ ਹੈ। ਤੁਸੀਂ ਦੇਖਦੇ ਪਏ ਹੋ ਵੀ ਉਮਰ ਦੇ ਤਕਾਜ਼ੇ ਦੇ ਮੁਤਾਬਕ ਜਦੋਂ ਗੋਡਿਆਂ ਦੇ ਵਿੱਚ ਹੌਲੀ ਹੌਲੀ ਫਾਲਟ ਪੈਣਾ ਸ਼ੁਰੂ ਹੋ ਜਾਂਦਾ ਤੇ ਉੱਥੇ ਤੁਸੀਂ ਦੇਖਦੇ ਪਏ ਹੋ ਕਿ ਉੱਥੇ ਕਿਸ ਤਰ੍ਹਾਂ ਮਤਲਬ ਚੱਲਦਾ। ਦੇਖਦੇ ਪਏ ਹੋ ਲਗਾਤਾਰ ਜਿਹੜੀਆਂ ਤਸਵੀਰਾਂ। ਤੁਸੀਂ ਮਰੀਜ਼ ਦੇ ਬਿਲਕੁਲ ਕਲੋਜ਼ ਕਰਕੇ ਵਿਖਾਵਾਂਗੇ ਵੀ ਇਹ ਜਗ੍ਹਾ ਤੁਸੀਂ ਦੇਖਦੇ ਪਏ ਹੋ ਵੀ ਇਹ ਗੈਪ ਹੈ ਜਿਹੜਾ ਘੱਟੋ ਘੱਟ ਇੰਚੀ ਦਾ ਗੈਪ ਜਿਹੜਾ ਆ ਦਿਖਾਇਆ ਜਾ ਰਿਹਾ ਆ। ਇੱਕ ਇੰਚੀ ਜਿਹੜੀ ਹੈ ਉਹ ਇੱਥੋਂ ਹਿੱਲੀ ਪਈ ਹੈ। ਆਹ ਦੇਖ ਲਓ, ਇੱਥੋਂ ਜਿਹੜਾ ਆ ਇਹ ਚੀਜ਼ ਜਿਹੜੀ ਇੱਥੋਂ ਜਿਹੜੀ ਪ੍ਰੋਬਲਮ ਆਉਂਦੀ ਲੱਕ ਦੇ ਵਿੱਚੋਂ ਜਿਹੜੀ ਹੈ ਜ਼ਿਆਦਾ ਪ੍ਰੋਬਲਮ ਜਿਹੜੀ ਹੈ ਦੇਖਣ ਨੂੰ ਮਿਲਦੀ ਪਈ ਹੈ ਮਰੀਜ਼ ਦੇ। ਇੱਥੋਂ ਹੀ ਜਿਹੜੀ ਪ੍ਰੋਬਲਮ ਜਿਹੜੀ ਹੈ ਕ੍ਰੀਏਟ ਹੋ ਕੇ ਜਿਹੜੀ ਉੱਥੋਂ ਤੱਕ ਪਹੁੰਚਦੀ ਹੈ ਤੇ ਜਿਹੜੀ ਲੱਤ ਦੇ ਵਿੱਚ ਜਿਹੜਾ ਫਰਕ ਪੈ ਜਾਂਦਾ, ਫਿਰ ਤੁਰਨ ਦੇ ਵਿੱਚ ਜਿਹੜੀ ਹੈ ਬਜ਼ੁਰਗਾਂ ਨੂੰ ਜਿਹੜੀ ਜ਼ਿਆਦਾਤਰ ਜਿਹੜੀ ਲੋਕਾਂ ਨੂੰ ਜਿਹੜੀ ਇਸ ਚੀਜ਼ ਦੀ ਜਿਹੜੀ ਹੈ ਪ੍ਰੋਬਲਮ ਆ ਜਾਂਦੀ ਹੈ। ਹੁਣ ਇਹ ਡਾਕਟਰ ਸਾਹਿਬ ਆਉਂਦੇ ਆ ਤੇ ਉਹ ਗੈਪ ਜਿਹੜਾ ਕੱਢਦੇ ਆ, ਆਪਾਂ ਦੇਖਦੇ ਆ ਵੀ ਕਿਵੇਂ ਕੱਢਦੇ ਆ।
ਇਹ ਪਹਿਲੀ ਵਾਰੀ ਆਏ ਆ? ਪਹਿਲੀ ਵਾਰ।
ਮਰੀਜ਼ ਜਿਹੜੇ ਨੇ ਇਸ ਟਾਈਮ ਜਿਹੜੇ ਸਾਡੇ ਨਾਲ ਇਸ ਟਾਈਮ ਇਹ ਪਹਿਲੀ ਵਾਰੀ, ਉਹ ਅਸੀਂ ਦੇਖ ਚੁੱਕੇ ਹਾਂ ਕਿ ਜਿਹੜਾ ਆ ਘੱਟ ਆ। ਉਧਰ ਮੈਂ ਦਿਖਾਵਾਂਗਾ ਵੀ ਡਾਕਟਰ ਸਾਹਿਬ ਦੇ ਕੰਮ ਕਰਨ ਦਾ ਤਰੀਕਾ, ਕੈਮਰਾਮੈਨ ਨੂੰ ਕਹਾਂਗਾ ਵੀ ਦੂਜੇ ਪਾਸੇ ਜਾਣ ਦੀ ਕੋਸ਼ਿਸ਼ ਕੀਤੀ ਜਾਵੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਦੇ ਵਿੱਚ ਲਗਾਤਾਰ ਡਾਕਟਰ ਜਸਵੰਤ ਜੀ ਦੇ ਕੋਲ।
ਓਕੇ, ਮੇਰਾ ਫੇਰ ਇੱਕ ਮੇਰਾ ਕੰਮ ਕਰਦੇ ਮੈਨੂੰ ਇੱਕ ਉਹ ਦੂਜਾ ਕੀ ਕਹਿੰਦੇ ਤੁਹਾਡੇ ਏਰੀਏ ਨੂੰ ਗੱਦੀ ਕੁੱਤੇ ਨੂੰ।
ਤੁਸੀਂ ਦੇਖਦੇ ਪਏ ਹੋ ਲਗਾਤਾਰ ਤਸਵੀਰਾਂ ਦੇ ਵਿੱਚ ਕਿ ਐਕਸਰਸਾਈਜ਼ ਦੇ ਟਾਈਪ ਜਿਹੜਾ ਆ ਉਹ ਕਰਵਾਇਆ ਜਾ ਰਿਹਾ। ਡਾਕਟਰ ਜਸਵੰਤ ਜੀ ਜਿਹੜਾ ਆ ਬਾਬਾ ਸ੍ਰੀ ਚੰਦ ਦਵਾਖਾਨਾ ਬੇਗੋਵਾਲ ਦੇ ਵਿੱਚ ਆ ਅਸੀਂ ਇਸ ਟਾਈਮ ਮੌਜੂਦ ਆ। ਜਿਹੜੀ ਪ੍ਰੋਬਲਮ ਤੁਸੀਂ ਦੇਖਦੇ ਪਏ ਹੋ, ਜ਼ਿਆਦਾਤਰ ਜਿਹੜੀ ਪ੍ਰੋਬਲਮ ਹੈ ਉਹ ਇਸੇ ਚੀਜ਼ ਦੀ ਆ ਰਹੀ ਹੈ। ਬਰਾਬਰ ਹੋ ਗਿਆ ਜੀ, ਥੋੜ੍ਹਾ ਜਿਹਾ ਜਿਹੜਾ ਪ੍ਰੋਬਲਮ ਰਹਿ ਜਾਂਦੀ ਤਾਂ ਉਹਨੂੰ ਵੀ ਜਿਹੜਾ ਆ ਠੀਕ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਡਾਕਟਰ ਸਾਹਿਬ ਜੀ ਦੇ ਆਪਣੇ ਹੈਲਪਰਾਂ ਦੇ ਨਾਲ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਸਰ ਇਹ ਵੀ।
ਹਾਂਜੀ, ਆਹ ਲੱਤ ਦਾ ਜੂਲ ਆ ਜਿਹੜਾ ਉੱਪਰ ਚੜਿਆ ਸੀ ਉਹ ਲਾਤਾ। ਬਸ ਹੁਣ ਇਹਨੂੰ ਫਿੱਟ ਕਰਕੇ ਫਿਰ ਦਿਖਾਉਂਦੇ ਤੁਹਾਨੂੰ, ਮੁੱਦਾ ਸਿੱਧਾ ਕਰਕੇ ਮਰੀਜ਼ ਨੂੰ ਦਿਖਾਵਾਂਗੇ।
ਇਹ ਤਾਂ ਮੌਕੇ ਤੇ ਹੀ ਦੇਖ ਲੈਂਦੇ।
ਸਰ, ਉਹ ਤਾਂ ਲਗਾਤਾਰ ਲਾਈਵ ਹੀ ਜਿਹੜੀ ਗੱਲਬਾਤ ਚੱਲਦੀ ਪਈ ਹੈ, ਤੁਸੀਂ ਦੇਖੋ ਆਪਣੇ ਕਿ ਕਿਵੇਂ ਚੱਲਦਾ ਪਿਆ ਆ। ਲਗਾਤਾਰ ਜਿਹੜਾ ਡਾਕਟਰ ਸਾਹਿਬ ਵੱਲੋਂ ਜਿਹੜਾ ਆ ਉਹ ਕੰਮ ਕੀਤਾ ਜਾ ਰਿਹਾ, ਕਿਵੇਂ ਕੀਤਾ ਜਾ ਰਿਹਾ ਆ।
ਬਾਈ ਜੀ, ਥੱਲੇ ਆ ਕੇ ਰੱਖੋ ਗਰਦਨ ਐਵੇਂ ਨਾ।
ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਜਿਹੜੀਆਂ ਨੇ ਦਿਖਾਈਆਂ ਜਾ ਰਹੀਆਂ ਨੇ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਵੀ ਡਾਕਟਰ ਸਾਹਿਬ ਜਿਹੜੇ ਆ ਆਪਣੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਦੇਖਦੇ ਪਏ ਹੋ ਵੀ ਕਿਵੇਂ ਜਿਹੜਾ ਆ ਮਰੀਜ਼ ਨੂੰ ਜਿਹੜਾ ਸੈੱਟ ਕੀਤਾ ਜਾ ਰਿਹਾ।
ਟੇਢਾ ਕਰਕੇ ਯਾਰ, ਗੱਲ ਇੱਕ ਪਾਸੇ ਥੱਲੇ ਲਾ।
ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਬਾਬਾ ਜੀ
ਮੈਂ ਤਾਂ ਸਿਰ ਦੀ ਗੱਲ ਕਰਦਾ, ਬੜੀ ਨੇ ਬੋਲਾ ਕਰਦਾ, ਬੜਾ ਕੰਮ ਕਰਾ ਕਰਾ ਕੇ ਤੇ ਮੈਂ ਰੋਜ਼ ਰੋਜ਼ ਕਹਿ ਕਹਿ ਕੇ ਸੋਨੂੰ ਵੀ ਮਾਤਾ ਵੀ ਲਿਆਉਣਾ,
ਦੇਖਦੇ ਪਏ ਹੋ ਤੁਸੀਂ ਤਸਵੀਰਾਂ ਦੇ ਵਿੱਚ ਲਗਾਤਾਰ
ਟੈਨਸ਼ਨ ਦਈ ਜਾਂਦੀ ਹੈ।
ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਡਾਕਟਰ ਜਸਵੰਤ ਜੀ ਦੇ ਦਵਾਖਾਨੇ ਦੇ ਤੋਂ।
ਜਿਵੇਂ ਆਹ ਲੱਤਾਂ ਵਿੰਗੀਆਂ ਹੋਈਆਂ ਨਾ, ਇਹ ਵੀ ਬਿਲਕੁਲ ਸਿੱਧੀਆਂ ਕਰਦੀਆਂ 2-2.5 ਮਹੀਨੇ ਚ, ਬਿਲਕੁਲ ਸਿੱਧੀਆਂ, ਕੋਈ ਫਾਲਟ ਨਹੀਂ ਰਹੂਗਾ, ਬਿਲਕੁਲ ਬਿਲਕੁਲ ਬਰਾਬਰ। ਪਿੱਛੇ ਹੋ ਜਾ।
ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਮਰੀਜ਼ ਦੇ ਨਾਲ ਤੁਹਾਨੂੰ ਜਿਹੜਾ ਲਗਾਤਾਰ ਦਿਖਾਇਆ ਜਾ ਰਿਹਾ। ਗੋਡਿਆਂ ਦੇ ਵਿੱਚ ਡਾਕਟਰ ਸਾਹਿਬ ਨੇ ਕਿਹਾ ਵੀ ਜਿਹੜਾ ਗੈਪ ਆ ਜਿਹੜਾ ਆ ਰਿਹਾ ਆ, ਜਿਹੜੀਆਂ ਲੱਤਾਂ ਦੇ ਵਿੱਚ ਜਿਹੜਾ ਗੈਪ ਆ ਰਿਹਾ, ਇਹ ਵੀ ਕੁਝ ਮਹੀਨਿਆਂ ਦੇ ਵਿੱਚ ਜਿਹੜਾ ਆ
2-3 ਮਹੀਨਿਆਂ ਦੇ ਵਿੱਚ ਬਿਲਕੁਲ ਬਰਾਬਰ।
ਜੀ, ਜਿਹੜਾ ਗੋਡਿਆਂ 'ਚ ਗੈਪ ਹੈ ਉਹ 2-3 ਮਹੀਨਿਆਂ ਦੇ ਵਿੱਚ ਉਹ ਵੀ ਜਿਹੜਾ ਆ ਬਰਾਬਰ ਕਰ ਦਿੱਤਾ ਜਾਏਗਾ, ਬਿਲਕੁਲ ਬਰਾਬਰ ਲੱਤਾਂ ਜਿਹੜੀਆਂ ਹੋ ਜਾਣਗੀਆਂ। ਤਾਂ ਉਹਨਾਂ ਨੂੰ ਲਗਾਤਾਰ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ।
ਛੱਡ ਦੇ, ਓਕੇ, ਫੇਰ ਛੱਡ, ਦੇਖ ਇੱਧਰ ਜਾ।
ਲਗਾਤਾਰ ਲਗਾਤਾਰ ਤੁਸੀਂ ਦੇਖਦੇ ਪਏ ਹੋ, ਲਗਾਤਾਰ ਤੁਸੀਂ ਤਸਵੀਰਾਂ ਦੇਖੋ, ਬਿਲਕੁਲ ਜਿਹੜਾ ਆ ਉਹ ਦੇਖਦੇ ਪਏ ਹੋ ਵੀ ਜਿਹੜੀਆਂ ਲੱਤਾਂ ਦੇ ਵਿੱਚ ਗੈਪ ਆ ਜਾਂਦਾ, ਗੋਡੇ ਮੁੜ ਜਾਂਦੇ ਆ, ਤੇ ਉਹਨਾਂ ਨੂੰ ਵੀ ਜਿਹੜਾ ਆ ਬਰਾਬਰ ਕਰਨ ਵਾਸਤੇ ਜਿਹੜਾ ਆ ਉਹ ਕੀਤਾ ਜਾ ਰਿਹਾ।
ਉਹਨੂੰ ਖੋਲ ਕੇ ਬੰਦ ਕਰਕੇ ਦੇਖ ਲੈ ਦੋ ਤਿੰਨ ਵਾਰ।
ਇੱਕ ਜਿਹੜਾ ਚੀਜ਼ ਇੱਥੇ ਦੇਖਣ ਨੂੰ ਮਿਲਦੀ ਪਈ, ਉਹ ਇਹੀ ਦੇਖਣ ਨੂੰ ਮਿਲਦੀ ਪਈ ਵੀ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ, ਬੜੇ ਆਰਾਮਦਾਰ ਤਰੀਕੇ ਦੇ ਨਾਲ ਜਿਹੜਾ ਡਾਕਟਰ ਸਾਹਿਬ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ ਆ।
ਚਲੋ
ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੁਹਾਨੂੰ।
ਓਕੇ, ਛੱਡ ਦਿਓ ਫੇਰ। ਚੱਲ ਗੁੱਡ, ਆ ਵਧੀਆ ਹੋਈ, ਉਹ ਜੇ ਪੂਰਾ ਨਹੀਂ। ਹਾਂ, ਉਹ ਇੱਕ ਗੱਲ ਯਾਦ ਰੱਖੀ, ਇੱਧਰ ਆ ਜਾ। ਇਹਨੂੰ ਮੂਧੇ ਪਾ ਲੈਣਾ, ਐਦਾਂ ਵੱਖ ਕਰਨੇ। ਆਹਾ ਜਿਹੜੀ ਇੱਥੋਂ ਆਹ ਲੱਤ ਜਿਹੜੀ ਆ, ਹਾਂਜੀ, ਮੇਰੇ ਕਾ ਉੱਠ, ਥੱਲੇ ਚੱਲ, ਥੱਲੇ ਚੱਲ, ਥੱਲੇ।
ਇਸ ਟਾਈਮ ਇੱਧਰ ਲੈ ਆਵੋ।
ਇੱਧਰ ਝਾਕ ਮੇਰੇ ਵੱਲ, ਇੱਦਾਂ ਕਰਨਾ ਨਹੀਂ।
ਤੁਸੀਂ ਦੇ ਦਿਓ ਇਸ ਟਾਈਮ।
ਮੈਂ ਤੁਹਾਨੂੰ ਦੱਸ ਰਿਹਾ ਆ, ਇੱਥੋਂ ਐਂ ਕਰ ਲਈ ਉਹਦਾ ਪਾ ਕੇ ਜਦ ਇੱਥੋਂ ਲੱਤ ਲੱਭ ਕੇ ਆਪੇ ਨਹੀਂ ਕਰ। ਆਹ ਦੇਖ, ਇੱਥੋਂ ਥੱਲੇ ਥੱਲੇ ਨੂੰ।
ਤੁਸੀਂ ਦੇ ਦੇ ਪਏ ਵੀ ਡਾਕਟਰ ਸਾਹਿਬ ਆਪਣੀ ਲੱਤ ਨੂੰ ਹੀ ਜਿਹੜਾ ਆ ਉਹ ਕਰਵਾ ਕੇ ਦੱਸ ਰਹੇ ਵੀ ਇਸ ਤਰ੍ਹਾਂ ਕਰਨਾ ਆ ਘਰ ਦੇ ਵਿੱਚ ਜਿਹੜੀ ਐਕਸਰਸਾਈਜ਼ ਕਰਨੀ।
ਬੜੀ ਉਹ ਬਾਹਰ ਗਈ, ਐ ਘੁੰਮ ਗਈ, ਉਹ ਏਦਾਂ ਦੱਸਦੀ। ਠੀਕ ਆ, ਜਿੰਨੀ ਕਿ ਥੱਲੇ ਇੱਧਰਲੀ ਵੀ ਉੱਧਰਲੀ ਵੀ, ਕਦੇ ਉੱਧਰ ਪਾ ਲਾ, ਕਦੇ ਉੱਧਰ ਪਾ ਲਾ।
ਥੋੜੀ ਕੁ ਹੋਰ ਇਹਦਾ ਕਰੋ ਜਰਾ, ਫਰਕ ਪੈਂਦਾ ਉਹਦਾ।
ਲੱਗਾ ਤੁਹਾਨੂੰ ਫਰਕ ਕੋਈ?
ਆਹ ਥੋੜਾ ਕੀ ਕਰੋ।
ਕਿਆ ਬਾਤ ਹੈ ਜੀ। ਪਾਪਾ ਜੀ ਕਹਿ ਰਹੇ ਵੀ ਥੋੜਾ ਜਿਹਾ ਡਾਕਟਰ ਸਾਹਿਬ ਹੋਰ ਕਰ ਦਿਓ, ਮੈਨੂੰ ਬੜਾ ਫਰਕ ਲੱਗਿਆ ਜੇ। ਅਚੰਭੇ ਵਾਲੀ ਗੱਲ ਆ ਵੀ ਮਰੀਜ਼ ਖੁਦ ਕਹਿ ਰਿਹਾ ਆ ਕਿ ਡਾਕਟਰ ਸਾਹਿਬ ਮੈਨੂੰ ਫਰਕ ਲੱਗਿਆ, ਥੋੜਾ ਜਿਹਾ ਹੋਰ ਕਰ ਦਿਓ। ਕਹਿਣ ਤੋਂ ਭਾਵ ਵੀ ਉਹਨਾਂ ਦੇ ਸਰ ਇਹ ਕਿਵੇਂ ਲੱਗਾ ਵੈਸੇ ਮਰੀਜ਼ ਦੇ ਮੂੰਹੋਂ ਵੀ ਮੈਨੂੰ ਫਰਕ ਲੱਗਾ, ਹੋਰ ਕਰ ਦਿਓ।
ਦੇਖੋ, ਇਹਦੇ 'ਚ ਮੈਂ ਤੁਹਾਨੂੰ ਇੱਕ ਗੱਲ ਦੱਸਾਂ। ਪਹਿਲਾ ਤਾਂ ਪੁਆਇੰਟ ਮੇਰਾ ਸਿੱਧਾ ਜਿਹਾ, ਹੁਣ ਕੈਮਰਾ ਇੱਥੇ ਮਾਰ ਲਈ। ਕਦੇ ਵੀ ਗੋਡੇ 'ਚ ਗੈਪ ਵੱਧ ਘੱਟ ਨਹੀਂ ਹੁੰਦਾ। ਜਿਹੜਾ ਕਹਿੰਦੇ ਗੋਡੇ 'ਚ ਗੈਪ ਵੱਧ ਗਿਆ, ਮੇਰੀ ਗੱਲ ਨੂੰ ਪੂਰੀ ਧਿਆਨ ਨਾਲ ਸੁਣ ਲਿਓ। ਆਹ ਹੱਡੀ ਇੱਥੋਂ ਇਦਾਂ, ਆਹ ਇੱਥੋਂ ਇਦਾਂ, ਇੱਕ ਦੂਜੇ ਦੇ ਉੱਤੇ ਲਿਗਾਮੈਂਟ ਲੱਗੀ ਹੋਇਆ ਤਾਂ ਟਿਕਦੀ ਹੈ, ਤਾਂ ਆਪਾਂ ਤੁਰਦੇ ਹਾਂ। ਇੱਥੋਂ ਆਹ ਹੱਡੀ ਜਿਹੜੀ ਐ ਉੱਪਰ ਉੱਠ ਖੜਦੀ, ਇੱਥੋਂ ਹੀ ਦਰਦ ਸੀ ਨਾ ਗੋਡੇ 'ਚ।
ਹਾਂ ਹਾਂ।
ਆਹ ਹੱਡੀ ਉੱਪਰ ਉੱਠੀ ਇਹੀ ਸੀ, ਉੱਪਰ ਉੱਠ ਕੇ ਲੱਤ ਜਿਹੜੀ ਘੁੰਮ ਗਈ। ਇਹ ਵਿਚਾਰਾ ਉਵੇਂ ਹੀ ਕੰਮ ਲੈਂਦਾ ਰਿਹਾ, ਸਰੀਰ ਹੈਵੀ ਸੀ, ਉਵੇਂ ਹੀ ਕੰਮ ਲੈਂਦਾ ਰਿਹਾ, ਧੱਕੇ ਨਾਲ ਝੋਲ ਮਾਰ ਕੇ ਤੁਰਦਾ ਰਿਹਾ, ਹੋਰ ਵਿੰਗੀ ਹੋਈ ਗਈ। ਤੇ ਆਹ ਕਾਰਨ ਹੈ ਇਹਦੇ ਗੋਡੇ।
ਮੇਰਾ ਵੇਟ ਬੜਾ ਸੀ, ਵੇਟ।
ਮੈਂ ਉਹੀ ਕਹਿੰਦਾ, ਵੇਟ ਜ਼ਿਆਦਾ ਕਰਕੇ ਘੁੰਮੀ ਹੈ। ਓਕੇ, ਛੱਡ ਦਿਓ, ਲਓ, ਇਹ ਤੋਂ ਬਾਅਦ ਨਹੀਂ ਘੁੰਮ ਸਕਦੀ।
ਕਿਆ
ਮੈਂ ਤੈਨੂੰ ਕਿਹਾ ਪਹਿਲੇ ਕਿਹਾ ਇਹ ਬਰਾਬਰ ਹੈ। ਆ ਜਾ।
ਬਹੁਤ ਵਧੀਆ ਤਰੀਕੇ ਦੇ ਨਾਲ। ਪਾਪਾ ਕਿਵੇਂ ਲੱਗਦਾ ਪਿਆ ਵੈਸੇ?
ਹਾਂਜੀ।
ਕਿਵੇਂ ਲੱਗਿਆ ਹੁਣ?
ਥੋੜਾ ਠੀਕ ਲੱਗਾ ਹੁਣ।
ਠੀਕ ਲੱਗਾ?
ਠੀਕ ਲੱਗਾ।
ਰਿਲੈਕਸ ਲੱਗਾ ਆਪਣੇ ਆਪ 'ਚ?
ਹਾਂ, ਠੀਕ ਲੱਗਾ।
ਕਿਆ ਬਾਤ ਹੈ ਜੀ। ਗੇੜਾ ਕੱਢਣ ਵਾਸਤੇ ਕਿਹਾ ਜਾ ਰਿਹਾ ਡਾਕਟਰ ਸਾਹਿਬ ਵੱਲੋਂ ਕਿ ਗੇੜਾ ਕੱਢਿਆ ਜਾਵੇ। ਵੀਡੀਓ ਵੇਖ ਕੇ ਆਏ? ਹਾਂਜੀ ਸਰ, ਤੁਸੀਂ ਕਿੱਥੋਂ ਆਏ ਹੋ?
ਸਰ, ਆਪਾਂ ਮੁਕੇਰੀਆਂ ਤੋਂ ਆਏ ਜੀ।
ਵੀਡੀਓ ਵੇਖ ਕੇ ਆਏ ਹੋ ਕੋਈ?
ਹਾਂਜੀ, ਵੀਡੀਓ ਦੇਖ ਕੇ ਆਏ।
ਕਿਵੇਂ ਲੱਗ ਰਿਹਾ?
ਨਹੀਂ ਸਰ, ਵਧੀਆ ਲੱਗ ਰਿਹਾ ਅੱਗੇ ਨਾਲ ਤਾਂ ਇਹਨਾਂ ਨੂੰ। ਹੁਣ ਤੇ ਮਰੀਜ਼ ਹੀ ਦੱਸੂਗਾ ਨਾ ਇਹਨਾਂ ਨੂੰ ਫਰਕ ਪਿਆ ਹੈ।
ਤੁਸੀਂ ਜਿਹੜੇ ਹੋਰ ਤੁਹਾਨੂੰ ਮਰੀਜ਼ ਦੇਖਦੇ ਪਏ, ਤੁਸੀਂ ਕਿਸੇ ਨੂੰ ਵੇਖ ਕੇ ਆਏ ਹੋ?
ਨਹੀਂ, ਅਸੀਂ ਤਾਂ ਦੇਖ ਕੇ ਆਏ ਹਾਂ ਜੀ। ਹਾਂ।
ਤੇ ਤੁਸੀਂ ਜਿਹੜੇ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਤਾਂ ਇਹੀ ਕਹਾਂਗੇ ਆਪਰੇਸ਼ਨ ਦੇ ਨਾਲੋਂ ਇਹ ਬੈਟਰ ਹੈ ਜੀ।
ਮੇਰੀ ਇੱਕ ਗੱਲ ਦਾ ਜਵਾਬ ਦਿਓ, ਜੋ ਲਾਈਵ ਦੇਖਿਆ ਸੀ ਉਹੀ ਹੈ ਜਾਂ ਕੁਝ ਹੋਰ ਹੈ?
ਨਹੀਂ ਸਰ, ਜਿੱਦਾਂ ਦੇਖਿਆ ਆ ਉਦਾਂ ਹੀ ਆ ਜੀ।
ਜਦ ਜੋ ਮੈਂ ਲਾਈਵ ਦਿਖਾਉਣਾ ਤੁਹਾਡਾ ਵੀ ਲਾਈਵ ਹੁਣ ਲੋਕੀ ਦੇਖਣਗੇ।
ਹਾਂਜੀ। ਠੀਕ ਹੈ ਜੀ।
ਆਉਣਾ ਚਾਹੀਦਾ ਲੋਕਾਂ ਨੂੰ?
ਨਹੀਂ ਸਰ, ਆਉਣਾ ਚਾਹੀਦਾ, ਕਿਉਂਕਿ ਡਾਕਟਰੀ ਇਲਾਜ ਦੇ ਹਿਸਾਬ ਨਾਲ ਸਾਨੂੰ ਤਾਂ ਆਪਰੇਟ ਦੱਸਿਆ ਹੋਇਆ ਸੀ ਤੇ ਅਸੀਂ ਵੀ
ਦੀ ਹੁਣ ਦਿੰਦਾ ਇੱਥੇ ਤਾਂ ਛੱਡ ਦੇ ਤੇ
ਆਪਰੇਟ ਨੂੰ ਆਪਾਂ ਆਪਰੇਟ ਸਾਨੂੰ ਕਈਆਂ ਨੇ, ਜਿੰਨੇ ਡਾਕਟਰਾਂ ਨੂੰ ਮਿਲੇ, ਸਾਰਿਆਂ ਨੇ ਆਪਰੇਟ ਹੀ ਦੱਸਿਆ ਹੈ।
ਇੱਕ ਗੱਲ ਯਾਦ ਰੱਖਿਓ, ਇਹਦਾ weight heavy ਹੋਣ ਕਰਕੇ ਆਪਰੇਟ ਇਹਨਾਂ ਨੂੰ ਸਹੀ ਨਹੀਂ ਰਹਿਣਾ।
ਠੀਕ ਆ, ਤੇ ਆਪਰੇਟ ਜਿਹੜਾ 97% ਚੀਕਾਂ ਹੀ ਮਾਰਦੇ ਆਪਰੇਟ ਵਾਲੇ ਵੀ।
ਸਰ, ਆਪਰੇਟ ਮੇਰੀ ਤਾਈ ਦਾ ਹੋਇਆ ਜੀ।
ਮੈਂ ਇੱਕ ਛੋਟਾ ਜਿਹਾ ਪੁਆਇੰਟ ਤੁਹਾਨੂੰ ਕਹੂੰਗਾ। ਇੱਕ ਬੀਬੀ ਮੇਰੇ ਕੋਲ 2 ਸਾਲ ਪਹਿਲਾਂ ਆਈ, ਦੋ ਵਾਰ ਉਹਨਾਂ ਨੇ ਗੋਡੇ ਚੇਂਜ ਕੀਤੇ, ਹਾਲਾਂਕਿ ਉਹਨਾਂ ਦਾ ਆਪ ਜਿਹੜਾ ਡਾਕਟਰ ਆਪ ਦਾ ਰਿਸ਼ਤੇਦਾਰ ਸੀ, ਤੇ ਉਹ ਵਿਚਾਰੀ ਇੰਨੀ ਕੁ ਤੰਗ ਹੋ ਗਈ ਜਿਹਦੀ ਕੋਈ ਹੱਦ ਨਹੀਂ, ਤੇ ਉਹਨੂੰ ਚੱਕ ਕੇ ਲਿਆਉਂਦੇ ਸੀ ਸਟੈਂਡ ਨਾਲ ਵੀ, ਉਹ ਮਾੜੀ ਮੋਟੀ ਡਿੰਗ ਨਹੀਂ ਸੀ ਭਰ ਸਕਦੀ। ਮੈਂ ਦੁਬਾਰਾ ਆਪਰੇਟ ਕੀਤੇ ਹੋਏ ਗੋਡਿਆਂ ਨੂੰ ਸੈਟਿੰਗ ਕਰਕੇ ਤਾਂ ਉਹਨੂੰ ਤੁਰਨ ਲਾਇਆ।
ਸਰ, ਪਿਛਲੇ ਸਾਲ ਮੇਰੀ ਤਾਈ ਦਾ ਖੁਦ ਦਾ ਆਪਰੇਟ ਹੋਇਆ, ਜੋਸ਼ੀ ਤੋਂ ਹੋਇਆ, ਜਲੰਧਰ ਤੋਂ, ਪਰ ਜਿੰਨੀ ਤਕਲੀਫ ਆਪਰੇਟ ਤੋਂ ਬਾਅਦ ਉਹਨਾਂ ਨੂੰ ਹੋਈ ਹੈ, ਉਹ ਮੈਨੂੰ ਪਤਾ, ਜਿਹੜਾ ਲੈ ਕੇ ਜਾਂਦਾ ਸੀ ਤੇ ਲੈ ਕੇ ਆਉਂਦਾ ਸੀ।
ਤੇ ਇਸ ਗੱਲੋਂ ਤੁਸੀਂ ਵੀ ਮਨਾ ਕਰ
ਇਸੇ ਗੱਲੋਂ ਮੈਂ ਕਿਹਾ ਕਿ ਆਪਰੇਟ ਕਰਾ ਕੇ ਸਾਂਭਣਾ ਬਹੁਤ ਔਖਾ ਜੀ।
ਓਕੇ, ਆ ਜਾਓ ਜੀ।
ਮਰੀਜ਼ ਦੇ ਨਾਲ ਜਿਹੜੇ ਆਏ ਨੇ ਅਟੈਂਡੈਂਟ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਕਿਹਾ ਵੀ ਸਾਡੇ ਇੱਕ ਰਿਸ਼ਤੇਦਾਰ ਦੇ ਤਾਈ ਜੀ ਦੇ ਗੋਡੇ ਦਾ ਆਪਰੇਸ਼ਨ ਕਰਾ ਲਿਆ ਤੇ ਜ਼ਿਆਦਾ ਦਿੱਕਤ ਹੋਈ, ਪਰ ਵੀਡੀਓ ਦੇਖਣ ਤੋਂ ਬਾਅਦ ਇਹ ਇੱਥੇ ਪਹੁੰਚੇ ਨੇ। ਇਹਨਾਂ ਦਾ ਕਹਿਣਾ ਇਹ ਹੈ ਵੀ ਤੁਹਾਨੂੰ ਵੀ ਜਿਹੜਾ ਆ ਕੋਸ਼ਿਸ਼ ਕਰੋ ਕਿ ਇੱਥੇ ਪਹੁੰਚਣ ਦੀ, ਕਿਉਂਕਿ ਬਿਨਾਂ ਆਪਰੇਟ ਤੋਂ ਜਿਹੜਾ ਆ ਉਹ ਗੋਡੇ ਜਿਹੜੇ ਆ ਬਿਲਕੁਲ ਸੈੱਟ ਕੀਤੇ ਜਾ ਰਹੇ ਆ, ਜਿਹੜਾ ਲੱਕ ਆ ਉਹ ਸੈੱਟ ਕੀਤਾ ਜਾ ਰਿਹਾ ਆ ਬੜੇ ਵਧੀਆ ਤਰੀਕੇ ਦੇ ਨਾਲ। ਜਿਹੜਾ ਹੋਰ ਵੀ ਮਰੀਜ਼ ਜਿਹੜੇ ਨੇ ਉਹ ਸਾਡੇ ਨਾਲ ਪਹੁੰਚੇ ਹੋਏ ਨੇ, ਆਪਾਂ ਜਿਹੜੀ ਗੱਲਬਾਤ ਅੱਗੇ ਵੀ ਕਰਦੇ ਹਾਂ।